ਸਸੇ ਗੱਲ ਵੇਖ ਰਿਹਾ ਤੁਸੀਂ ਪੰਜਾਬ ਟੀਵੀ ਪ੍ਰਾਈਮ ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਦਿਨਾਨਗਰ ਦੇ ਨੇੜੇ ਪੈਂਦੇ ਪਿੰਡ ਤਮਰਾਈ ਨਹਿਰ ਤੇ ਪੁਲ ਦੇ ਲਾਗੇ ਵੱਡਾ ਪਾੜ ਪੈਣ ਦੇ ਕਾਰਨ ਨੇੜਲੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ ਪੁਲ ਪ੍ਰਭਾਵਿਤ ਹੋਣ ਤੋਂ ਬਾਅਦ ਹਲਕੇ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪੁਲ ਤੇ ਪਏ ਪਾੜ ਨੂੰ ਜਲਦੀ ਠੀਕ ਕੀਤਾ ਜਾਵੇ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਪੁਲ ਦਾ ਕੰਮ ਸ਼ੁਰੂ ਕਰਵਾ ਦਿੱਤਾ ਪਰ ਪਿੰਡ ਵਾਸੀਆਂ ਨੇ આરોਪ ਲਗਾਏ ਕਿ ਛੋਟੇ ਪੁਲ ਨੇੜੇ ਇੱਕ ਵੱਡਾ ਲੋਹੇ ਦਾ ਪੁਲ ਬਣਾਇਆ ਗਿਆ ਹੈ ਜੋ ਅਜੇ ਤੱਕ ਪੀਡਬਲਯੂਡੀ ਦੇ ਅਧਿਕਾਰੀਆਂ ਨੇ ਸ਼ੁਰੂ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਛੋਟੇ ਪੁਲ ਦੇ ਵਿੱਚ ਪਾੜ ਪੈਣ ਤੋਂ ਬਾਅਦ ਜਦੋਂ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਵੱਡੇ ਪੁਲ ਨੂੰ ਆਵਾਜਾਈ ਲਈ ਖੋਲ ਦਿੱਤਾ ਜਾਏ ਤਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੱਡੇ ਪੁਲ ਨੂੰ ਆਪਣੇ ਆਪ ਹੀ ਖੋਲਣਾ ਪਿਆ। ਉਹਨਾਂ ਨੇ ਕਿਹਾ ਕਿ ਪੀਡਬਲਯੂਡੀ ਦੇ ਅਧਿਕਾਰੀਆਂ ਦੀ ਲਾਪਰਵਾਹੀ ਕਰਕੇ ਵੱਡਾ ਸਾਬ ਵਾਪਰ ਸਕਦਾ ਹੈ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲਾਪਰੀ ਸਿੰਘ ਖੁਸ਼ੀ ਪਰ ਦੀ ਰਿਪੋਰਟ ਪਿੰਡ ਤੁਮਰਾਈਆ ਜੀ ਮੈਂ ਸਤਨਾਮ ਸਿੰਘ ਤੁਮਰਾਈ ਦਾ ਵਾਸੀ ਆ ਸਾਡੀ 70 32 ਸਾਲ ਦੀ ਉਮਰ ਹੋ ਗਈ ਆ ਸਾਡੀ ਹੋਸ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਥੱਲੇ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਜਿਹੜੀ ਸ਼ਰਾਬ ਫੈਕਟਰੀ ਬਣੀ ਆ ਉਹਦੇ ਤੇ ਬਹੁਤ ਬڑے ਬڑے ਤਗੜੇ ਟਾਵਰ ਤੇ ਗੱਡੀਆਂ ਬਹੁਤ ਭਾਰੀ ਗੱਡੀਆਂ ਆਂਦੀਆਂ ਨੇ ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕਰੇਸਰਾਂ ਦੀਆਂ ਗੱਡੀਆਂ 10 ਟਿਆਰੀ 18 ਟਿਆਰੀ ਦੀਆਂ ਗੱਡੀਆਂ ਆਂਦੀਆਂ ਬਹੁਤ ਜ਼ਿਆਦਾ ਇਹ ਪੋਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੋਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਆ ਪੋਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੰਪ ਕਰਦਾ ਇਸ ਕਰਕੇ ਸੈਂਟਰ ਚ ਕਰੈਕ ਹੋ ਗਿਆ ਸੀ ਨਵਾਂ ਪੋਲ ਜਿਹੜਾ ਬਣਿਆ ਹੁਣ ਲੋਹੇ ਦਾ ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੋਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ ਸਾਡੇ ਸਰਪੰਚ ਸਾਹਿਬ ਤੁਹਾਮੜਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ ਉਸੇ ਵੇਲੇ ਆ ਕੇ ਅਫਸਰਾਂ ਨੂੰ ਇਹ ਫਿਰ ਮਸਨ ਡੀਕੇ ਤੇ ਮੜ ਕੇ ਜੀਸੀਪੀ ਲਈ ਅਗੇ ਦੂਸਰਾ ਪੋਲ ਚਾਲੂ ਕਰਾਇਆ ਕੀ ਲੱਗਦਾ ਪਾਜੀ ਉਹ ਪੋਲ ਕਾਫੀ ਦਿਰ ਦਾ ਬਣਿਆਦਾ ਕੀ ਉਹ ਖਰਾਬ ਹੈ ਕੋਈ ਉੱਥੇ ਸਹੀ ਨਹੀਂ ਬਣਿਆ ਜਗਾ ਕਿਉਂ ਕਿਹੜਾ ਜੀ ਜਿਹੜਾ ਨਵਾਂ ਪੋਲ ਬਣਿਆ ਉਹ ਜਿਹੇ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਉਹ ਵਿਚ ਬੱਚੋ ਹੇਰਾਫੇਰੀ ਲੁੱਟ ਖੋਚੜ ਬੜੀ ਹੋਈ ਆ ਸਾਰਾ ਮਾਲ ਮਟੀਰੀਅਲ ਖਾ ਗਏ ਆ ਕੱਖ ਨਹੀਂ ਬਣਿਆ ਪੋਲ ਪੋਲ ਜ਼ਿੰਮੇਵਾਰ ਕੌਣ ਆ ਜ਼ਿੰਮੇਵਾਰ ਸਰਕਾਰ ਜ਼ਿੰਮੇਵਾਰ ਆ ਜਿਹੜਾ ਬਣਾਇਆ ਵਾ ਮੈਂ ਕਿਹਾ ਪੀ ਡਬਲਯੂ ਡੀ ਪੀ ਡਬਲਯੂ ਡੀ ਜ਼ਿੰਮੇਵਾਰ ਆ ਜਿਹਨਾਂ ਠੇਕੇਦਾਰ ਨੇ ਬਣਾਇਆ ਵ ਸੈਂਟਰ ਦੇ ਵਿੱਚੋਂ ਕੰਬਦਾ ਪੁਲ ਜਿਸ ਵੇਲੇ ਗੱਡੀ ਜਾਂਦੀ ਆ ਸੈਂਟਰ ਚ ਪੂਰਾ ਕੰਬਦਾ ਪੁਲ ਇਹ ਪੁਲ ਰੁੜਨ ਲੱਗ ਕੇ ਫਿਰ ਕੋਈ ਦੁਬਾਰਾ ਖੋਲਿਆ ਪੁਲ ਇਹ ਪੁਲ ਜਿਸ ਵੇਲੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਸਡੀਓ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਕਿਹਾ ਵਾ ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੀਐਸਪੀ ਲੈ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਨੇ ਮੈਂ ਕਿਹਾ ਕੋਈ ਨਾ ਆਇਆ ਪੋਲਨ ਵਾਸਤੇ ਮੈਂ ਕਿਹਾ ਕੋਈ ਬੰਦਾ ਨਹੀਂ ਆਇਆ ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਸਾਰੇ ਮੁਸ਼ਕਲੇ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ ਇੱਕ ਸਾਲ ਤੋਂ ਲਗਭਗ ਚਾਲੂ ਕਰਤਾ ਹੈ ਰੈਨਿੰਗ ਚ ਹੀ ਪਰ ਇਹ ਬ੍ਰਿਜ ਚ ਕੁਝ ਪ੍ਰੋਬਲਮ ਆਹੀ ਬ੍ਰਿਜ ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਹੀ ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ ਬ੍ਰਿਜ ਨੂੰ ਬੰਦ ਰੱਖਿਆ ਗਿਆ ਹੈ ਵਾਰ-ਵਾਰ ਆਪਾਂ ਐਸਡੀਓ PWD ਰਾਗਵ ਖਜੂਰੀਆ ਨਾਲ ਜਦੋਂ ਟਾਈ ਅਪ ਕਰਨੇ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸਨੇ ਆ ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰਦੇ ਇਹ ਜਿਹੜੀ ਹੈਵੀ ਟ੍ਰਾਫਿਕ ਹੀ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਹੀ ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਹੀ ਤੇ ਮਨਿਆਦਪੂਰੀ ਹੋ ਚੁੱਕੀ ਹੀ ਇਥੋਂ ਹੈਵੀ ਟ੍ਰਾਫਿਕ ਕਾਰਨ ਸਾਈਡ ਜਿਹੜੀ ਇਹ ਜਿਹੜੀ ਇਹ ਜਿਹੜੀ ਸਾਈਡਾਂ ਜਿਹੜੀਆਂ ਹੁੰਦੀਆਂ ਅਪਰੋਚਾ ਵੱਧੀਆਂ ਹੁੰਦੀਆਂ ਇਹ ਜਿਹੜੀ بارش ਕਾਰਨ ਜਿਹੜੀ ਜਿਹੜੀ ਇੱਥੋਂ ਰੋਡ ਪਿਆ ਸੀ ਇਹ ਆਸ-ਆਸਾ ਪਾਣੀ ਜਿਆਦਾ ਹੋਣ ਕਰਕੇ ਬਰਸਾਤੀs ਇੰਨਾ ਕਰਕੇ ਪਾਣੀ ਜਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਹੈ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ ਆਪਾਂ ਚਾਲੂ ਕੀਤਾ ਜੀ ਇਹ ਸਾਰ ਅਸੀਂ ਆਪ ਸ਼ਾਮ ਨੂੰ 6 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ ਕੋਈ ਵੀ ਮਹਿਕਮਾ ਵੱਲੋਂ ਉਹਨਾਂ ਵੱਲੋਂ ਪੀ ਡਬਲਯੂ ਡੀ ਵੱਲੋਂ ਨਹੀਂ ਆਇਆ ਫਿਰ ਆਪਾਂ ਜੀਐਸਪੀ ਖੁਦ ਮਗਾ ਕੇ ਮੈ ਅਸ਼ਦੀਓ ਸਾਹਿਬ ਨੂੰ ਕਹਿ ਦਿੱਤਾ ਤੇ ਅਸੀਂ ਆਏ ਖੁਦ ਚਾਲੂ ਕਰ ਲੱਗੇ ਆ ਫਿਰ ਕੱਲ ਨੂੰ ਕਹੋ ਨਾ ਤੇ ਕੋਈ ਇਰਤੇ ਤੁਹਾਡੇ ਤੋਂ ਐਕਸ਼ਨ ਆ ਨਾ ਪਰ ਇੱਥੇ ਹਾਸਾ ਹੋਣ ਦਾ ਖਤਰਾ ਹੈ ਇੱਥੋਂ ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਇਹ ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹ ਦੇ ਕਰਕੇ ਇਹ ਕਿਉਂ ਨਹੀਂ ਬੋਲਦੇ ਵਡਾ ਬੋਲ ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੈ ਹੋ ਗਿਆ ਸਾਨੂੰ ਕਾਰਨ ਕਿ ਵੀ ਸਾਡ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਹੈ ਵੀ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਹੈ ਸਾ ਬਿਲਕੁਲ ਸਰ ਇਹ ਨੁਕਸਾਨ ਉਹਨਾਂ ਕਾਰਨ ਨਹੀਂ ਹੋਇਆ ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ। ਪਲਾਈ ਚੱਲਨ ਨਾਲ ਥੋੜਾ ਜਿਹਾ ਡੇਨਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਾਰਾ ਜਾ ਪਿਆ ਵਾ ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਆਪਾਂ ਠੇਕੇਦਾਰ ਨੂੰ ਲੋਡ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ ਇੱਥੇ ਵਾਇਰ ਕਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ ਵਿਦਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ ਬਾਕੀ 2-3 ਦਿਨਾਂ ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ ਟੁੱਟਾਂ ਵੀ ਕਿਉਂ ਆਏ ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ ਨਹੀਂ ਪਹਿਲਾਂ ਤਾਂ ਕੋਈ ਡਰ ਨਹੀਂ ਹੈ ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ ਟੁੱਟਣ ਦਾ ਪਤਾ ਨਹੀਂ ਹੁੰਦਾ ਇਹ ਜੜੀ ਪਟਰੀ ਹੈ ਕੱਚੀ ਹੁੰਦੀ ਹੈ ਇਸ ਕਰਕੇ ਥੋੜੀ ਰਿਜ਼ਨ ਹੋ ਗਈ ਹੈ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਐਨਐਸਐਲ ਲੈਵਲ ਕਾਫੀ ਹੈ ਹੀ ਆ ਸਟੈਗ ਦੇ ਇੱਕ ਲਾਗੇ ਆ ਪੱਥਰ ਦੇ ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਪੁੱਲ ਪਹਿਲਾਂ ਵੀ ਮਾੜਾ ਜਾ ਤੋ ਆਵਾਜੀ ਲੰਗਦੀ ਸੀ ਦੂਜਾ ਪੁੱਲ ਚੱਲੂ ਨਹੀਂ ਕੀਤਾ ਦਪਾਰ ਦੂਸਰਾ ਪੁੱਲ ਬੀ ਐਂਡ ਆਰ ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ ਫਿਲਹਾਲ ਦੋ ਤਿੰਨ ਦਿਨਾਂ ਦਾ ਉਹ ਸਟਾਰਟ ਆ ਕੱਲ ਤੋਂ ਉਹਨਾਂ ਨੇ ਮੇਰੇ ਖਾਲ ਸਟਾਰਟ ਕਰਤਾ ਉਹ ਉਹਨਾਂ ਨੂੰ ਐਂਡ ਤੇ ਆ ਪਾਣੀ ਦੀ ਸਪਲਾਈ ਜਿਹੜੀ ਆ ਥੋੜੀ ਜੀ ਘਟ ਕਰਾਈ ਆ ਪਿੱਛੋਂ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ ਟ੍ਰੈਫਿਕ ਜਿਹੜੀ ਚੱਲਦੀ ਵੀ ਆ ਟ੍ਰੈਫਿਕ ਚੱਲ ਰਹੀ ਆ ਇਹ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ ਉਹ ਜਿਹੜਾ ਉਹ ਜਿਹੜਾ ਪੀਡੂ ਡਿਪਾਰਟਮੈਂਟ ਖੁਲਾਇਆ ਜਾਂ ਤੁਮੀ ਖੁਲਾਇਆ ਆਪਣੇ ਵਿੱਚ ਉਹ ਵੀ ਐਨਡਾਰ ਨੇ ਖੁਲਾਇਆ ਵਾ ਉਹ ਅਸੀਂ ਨਹੀਂ ਖੁਲਾਇਆ ਅਸੀਂ ਆਪਣਾ ਬੋਲੋ ਆਪਣਾ ਪ੍ਰੋਗਰੈਸ ਮੇਅਰਲੀ ਬੰਦ ਕਰਤਾ ਇਹ ਪ੍ਰੋਬਲਮਾਂ ਕਰਕੇ ਖੁਲਾਇਆ ਤੁਸੀਂ ਬੋਲੋ ਹਾਂ ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ ਤੇ ਤੁਸੀਂ ਮਾਸ ਕਰਾਈ ਪੁਲ ਖੁੱਲ ਜਾਵੇ ਹਾਂ ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ ਉਹ ਖੁਲਾਉਂਦੇ ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖੁਲਾਉਂਦੇ ਬੈਰੀਕੇਡ ਮਤਲਬ ਉਹ ਡਿਪਾਰਟਮੈਂਟ ਲੋ ਅੰਗੈਲੀ ਵਤੀ ਕਿ ਇਹਨਾਂ ਨੇ ਬੈਰੀਕੇਡ ਲ ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ ਉਹ ਬੀਐਨਆਰ ਵਾਲਿਆਂ ਦਾ